ਜਿਥੇ ਹੁਕਮ ਵਰਤਦਾ, ਓਥੇ ਵਾਹਿਗੁਰੂ ਆਪ ਵਰਤਦਾ ਹੈ ਜੀ। ਮੰਨ ਲਓ ਕੋਈ ਆਦਮੀ ਹੁਕਮ ਕਰਦਾ ਵੀ ਆਹ ਕੰਮ ਕਰਨਾ ਹੈ, ਆਪ ਜੀ ਬਿਜ਼ਨਸ ਕਰਦੇ ਹੋ, ਤੁਸੀਂ ਕਿਤੇ ਪਰਦੇਸ ਚੱਲੇ ਹੋ, ਦੇਸ਼ ਚੱਲੇ ਹੋ, ਆਪਣੇ ਆਦਮੀਆਂ ਨੂੰ ਕਹਿ ਦਿੱਤਾ ਵੀ ਮੇਰੇ ਤੋਂ ਬਾਅਦ ਆਹ ਕੰਮ ਕਰਦੇ ਆ ਜੀ, ਮੈਂ ਇੰਨੇ ਮਹੀਨੇ ਬਾਹਰ ਹਾਂ। ਅਰਜ਼ ਹੈ, ਆਪਾਂ ਤਾਂ ਹੁਕਮ ਤੋਂ ਗੈਰ ਹਾਜ਼ਰ ਆ ਨਾ। ਕੰਮ ਹੋ ਰਿਹਾ ਅਮਰੀਕਾ ਵਿੱਚ, ਆਪਾਂ ਬੈਠੇ ਹਾਂ ਚਾਈਨਾ ਵਿੱਚ, ਪਰ ਮੇਰੀ ਗੈਰ ਹਾਜ਼ਰੀ ਹੈ ਉੱਥੇ। ਮੈਂ ਪੁੱਛ ਜ਼ਰੂਰ ਰਿਹਾ, ਚਲੋ ਅੱਜ ਦਾ ਸਾਧਨ ਹੈ, ਪੁੱਛ ਰਿਹਾ, ਪਰ ਮੈਂ ਉਸ ਹੁਕਮ 'ਚ ਵਰਤੇ ਨਹੀਂ ਨਾ ਰਿਹਾ। ਇੱਕ ਪ੍ਰੈਜ਼ੀਡੈਂਟ ਹੁਕਮ ਕਰਦਾ ਵੀ ਇਸ ਮੁਲਕ ਤੇ ਹਮਲਾ ਕਰਨਾ ਹੈ, ਫੌਜ ਹੁਕਮ ਦੀ ਪਾਲਣਾ ਕਰਦੀ ਹੈ, ਪਰ ਹੁਕਮ ਵਾਲਾ ਤਾਂ ਆਪਣੇ ਘਰ ਸੁੱਤਾ ਹੈ ਨਾ, ਉਹ ਖਾ ਰਿਹਾ, ਪੀ ਰਿਹਾ, ਸੁੱਤਾ ਹੈ। ਜਿਹੜਾ ਇਨਸਾਨ ਹੁਕਮ ਕਰਦਾ ਆਰਡਰ ਵਿੱਚ ਤੇ ਦੈਵੀ ਡਿਵਾਈਨ will, ਜਿਹਨੂੰ ਦੈਵੀ ਇੱਛਾ ਰੱਬ ਦੀ, ਜਿਹੜਾ ਹੁਕਮ ਜਿੱਥੇ ਵਾਹਿਗੁਰੂ ਜੀ ਦਾ ਹੁਕਮ ਵਰਤਦਾ ਹੈ ਗੁਰਮੁਖੋ, ਉੱਥੇ ਹੁਕਮੀ ਆਪ ਵਰਤਦਾ ਹੈ। ਇਹੀ ਕਾਰਨ ਕਿ ਹੁਕਮ ਨੂੰ ਮੰਨਣ ਵਾਲਾ ਚੰਗਾ ਹੋ ਜਾਏ ਤਾਂ ਵੀ ਹੱਸ ਕੇ ਕਹਿੰਦਾ ਤੇਰਾ, ਤੇ ਗੁਰਮੁਖੋ ਜੇ ਮੰਦਾ ਹੋ ਜਾਏ ਤਾਂ ਵੀ ਕਹਿੰਦਾ ਤੇਰਾ, ਕਿਉਂਕਿ ਉਹਨੂੰ ਪਤਾ ਚੰਗੇ ਮੰਦੇ ਵੀ ਤੂੰ ਆਪ ਵਰਤ ਰਿਹਾ।